ਪੰਗਾ ਪੈ ਗਿਆ ਨੰਬਰ ਪਲੇਟਾਂ ਦਾ ਜੀ। ਨੰਬਰ ਪਲੇਟਾਂ ਲਵਾਈਆਂ ਨੂੰ ਉੱਦਾਂ ਤਾਂ ਵੈਸੇ ਹੋ ਗਿਆ ਆ, ਸਾਲ ਕੁ ਹੋ ਚੱਲਾ ਆ ਜੀ। ਗਏ ਸੀਗੇ ਅੰਦਰ, ਉਹਨੇ ਆ ਪਹਿਲਾਂ ਕੋਡ ਜਿਹਾ ਮੰਗਿਆ, ਪਤਾ ਨਹੀਂ ਕੀ, ਫਿਰ ਉਹਨੇ ਆ ਪ੍ਰਿੰਟ ਜਿਹਾ ਕੱਢ ਕੇ ਦੇ ਦਿੱਤਾ ਜੀ। ਤੇ ਇੱਕ ਪਾਸੇ ਇੱਧਰੋਂ ਵੀ ਆ, ਠੀਕ ਹੈ ਜੀ। ਉਹ ਕਹਿੰਦੇ ਵੀ ਸਾਡੇ ਵੱਲੋਂ ਡਨ ਆ। ਹਾਲੇ ਫਿਲਹਾਲ ਕੰਮ ਤੋਂ ਹੀ ਆਇਆ ਸੀਗਾ ਮੈਂ, ਘਰ ਵੀ ਨਹੀਂ ਵੜਿਆ। ਤੇ ਉਹ ਬਾਈ ਜੀ ਕਹਿੰਦੇ, ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਜੀ ਪਹਿਲਾਂ ਆਪਣੇ ਉਹ ਕਰਾ ਕੇ ਆਓ ਜੀ, ਨਹੀਂ ਤਾਂ ਤੁਹਾਡੀ ਆਰਸੀ ਜਿਹੜੀ ਆ ਉਹ ਨਹੀਂ ਹੋਣੀ ਹੈਗੀ, ਰੀਨਿਊ ਨਹੀਂ ਹੋਣੀ ਹੈਗੀ ਅੱਗੇ। ਸਵਾਗਤ ਹੈ ਜੀ ਵੀਡੀਓ ਦੇ ਵਿੱਚ। ਅੱਜ ਚੱਲੇ ਆ ਹੁਸ਼ਿਆਰਪੁਰ ਨੂੰ, ਟਾਂਡਾ ਰੋਡ ਤੇ, ਜਿੱਥੇ ਕਿ ਨੰਬਰ ਪਲੇਟਾਂ ਲੱਗਦੀਆਂ, ਲਾਇਸੈਂਸ ਬਣਦੇ ਆ, ਉੱਥੇ ਜਾ ਰਹੇ ਆ। ਪੰਗਾ ਪੈ ਗਿਆ ਨੰਬਰ ਪਲੇਟਾਂ ਦਾ ਜੀ। ਨੰਬਰ ਪਲੇਟਾਂ ਲਵਾਈਆਂ ਨੂੰ ਉੱਦਾਂ ਤਾਂ ਵੈਸੇ ਹੋ ਗਿਆ ਆ, ਸਾਲ ਕੁ ਹੋ ਚੱਲਾ ਆ। ਤੇ ਤੁਸੀਂ ਵੀ ਜੇਕਰ ਨਵੀਆਂ ਨੰਬਰ ਪਲੇਟਾਂ ਗੌਰਮੈਂਟ ਜਿਹੜੀ ਇੰਡੀਆ ਜਿਹੜੀ ਉਹ ਸਟਿੱਕਰ ਵਾਲੀਆਂ ਜਿਹੜੀਆਂ ਲਵਾਉਂਦੇ ਆ, ਉਹਦਾ ਧਿਆਨ ਰੱਖਿਆ ਕਰੋ ਜੀ। ਤੇ ਖੜ੍ਹੇ ਪੈਰ ਹੁਣ ਜਿਹੜਾ ਜਾਣਾ ਪੈ ਰਿਹਾ ਆ, ਕਿਉਂਕਿ ਉਹਨਾਂ ਬਿਨਾਂ ਕੰਮ ਨਹੀਂ ਚੱਲਦਾ। ਆਨਲਾਈਨ ਨਹੀਂ ਬੋਲਦੀਆਂ ਹੈਗੀਆਂ ਨੰਬਰ ਪਲੇਟਾਂ, ਹੈ ਨਾ, ਤੇ ਪੰਗਾ ਪੈ ਗਿਆ। ਤੇ ਹੁਣ ਆਪਾਂ ਜਾਂਦੇ ਪਏ ਆ ਹੁਸ਼ਿਆਰਪੁਰ। ਤੇ ਗੱਡੀ ਦੇ ਕਾਗਜ਼ ਜਿਹੜੇ ਆ ਉਹ ਖਤਮ ਹੋ ਗਏ, ਇੰਸ਼ੋਰੈਂਸ ਐਸ ਮਹੀਨੇ ਤੱਕ ਹੀ ਸੀਗੀ। ਇੰਸ਼ੋਰੈਂਸ, ਪ੍ਰਦੂਸ਼ਣ, ਆਰਸੀ ਪਾਸਿੰਗ ਵਧਾਉਣੀ ਸੀ ਤੇ ਯਾਨੀ ਕਿ ਚੰਗਾ ਹੈਗਾ ਸੀਗਾ ਖਰਚਾ, ਇਹ ਵੀ ਕਹਿ ਲਈਏ ਆਪਾਂ। ਖਰਚਾ 20,000 ਦੇ ਉੱਪਰ ਉੱਪਰ ਖਰਚਾ ਹੈਗਾ ਸੀਗਾ। ਤੇ ਹੁਣ ਆਪਾਂ ਪਾ ਲਿਆ ਚਾਲੇ ਹੁਸ਼ਿਆਰਪੁਰ ਨੂੰ, ਨਹਿਰੋਂ ਨਹਿਰ, ਜਿਹੜੀ ਇਹ ਗੜ੍ਹਸ਼ੰਕਰ ਤੋਂ ਸਿੱਧੀ ਆਦਮਪੁਰ ਨਹਿਰ ਜਿਹੜੀ ਆ ਜਾਂਦੀ ਆ। ਸੜਕ ਬਹੁਤ ਸੋਹਣੀ ਬਣੀ ਹੋਈ ਆ। ਤੇ ਭੁੰਗਰਨੀ ਆਪਾਂ ਟੱਪ ਗਏ ਆ। ਤੇ ਹੁਣ ਜਿਹੜਾ ਮੇਰਾ ਕਹਿਣ ਦਾ ਭਾਵ ਇਹ ਆ ਜੀ ਸਾਰਿਆਂ ਨੂੰ ਕਿ ਤੁਸੀਂ ਵੀ ਆਪਣਾ ਜਿਹੜਾ ਆ ਇਸ ਚੀਜ਼ ਤੇ ਧਿਆਨ ਦਿਓ। ਜਦੋਂ ਤੁਸੀਂ ਨੰਬਰ ਪਲੇਟ ਲਵਾਉਂਦੇ ਆ ਨਵੀਆਂ, ਤੇ ਉਦੋਂ ਤੁਸੀਂ ਇਸ ਗੱਲ ਦਾ ਧਿਆਨ ਰੱਖਿਓ ਵੀ ਆਨਲਾਈਨ ਵੀ ਬੋਲਦੀਆਂ ਹੋਣ, ਹੈ ਨਾ, ਆਨਲਾਈਨ ਵੀ ਜਿਹੜੀਆਂ ਸ਼ੋਅ ਹੁੰਦੀਆਂ ਹੋਣ, ਮਤਲਬ ਉਹਨਾਂ ਦੇ ਰਿਕਾਰਡ 'ਚ ਬੋਲਦੀਆਂ ਹੋਣ। ਤੇ ਮੈਂ ਉਹ ਕਰਾਉਣੇ ਸੀਗੇ ਆਨਲਾਈਨ ਕਾਗਜ਼, ਅੱਗੇ ਆਰਸੀ ਵਧਾਉਣੀ ਸੀਗੀ, ਇੰਸ਼ੋਰੈਂਸ ਕਰਾਉਣੀ ਸੀਗੀ ਤੇ ਹੋਰ ਵੀ ਜਾਣੀ ਕਿ ਪ੍ਰਦੂਸ਼ਣ ਸੀ, ਸਾਰਾ ਕੁਝ ਕਾਗਜ਼ ਗੱਡੀ ਦੇ ਫਿਲਹਾਲ ਤਾਂ ਹੈਗੇ ਆ, ਪਰ ਮੂਹਰੇ ਖਤਮ ਹੋ ਜਾਣੇ ਆ। ਤਾਂ ਕਰਕੇ ਪਹਿਲੇ ਐਡਵਾਂਸ 'ਚ ਹੀ ਜਿਹੜਾ ਮੈਂ ਇੱਕ ਮਹੀਨਾ ਪਹਿਲੇ ਐਡਵਾਂਸ 'ਚ ਹੀ ਜਿਹੜਾ ਚੱਲ ਰਹੇ ਆ। ਤੇ ਕਾਗਜ਼ ਗੱਡੀ ਤੁਹਾਨੂੰ ਪਤਾ ਹੀ ਆ ਵੀ ਜ਼ਰੂਰੀ ਆ ਜੀ, ਕਾਗਜ਼ਾਂ ਤੋਂ ਬਿਨਾਂ ਕੋਈ ਗੱਡੀ ਨਹੀਂ ਹੈਗੀ। ਤੇ ਜਦੋਂ ਹੁਣ ਉਹ ਕਾਗਜ਼ ਦਿੱਤੇ ਤਾਂ ਸਾਰਾ ਉਹਨੇ ਆਪਣਾ ਜਦੋਂ ਰਿਕਾਰਡ ਚੈੱਕ ਕੀਤਾ ਮੇਰਾ, ਤਾਂ ਸਾਰਾ ਉਹ ਕਹਿੰਦੇ ਬਾਈ ਜੀ ਵੀ ਗੱਡੀ ਦੀ ਜਿਹੜੀ ਆ ਨੰਬਰ ਪਲੇਟਾਂ ਉਹ ਲੱਗੀਆਂ ਤਾਂ ਤੁਹਾਡੀਆਂ ਹੈਗੀਆਂ ਗੌਰਮੈਂਟ ਹੀ, ਪਰ ਜਿਹੜਾ ਆਨਲਾਈਨ ਨਹੀਂ ਬੋਲਦੀਆਂ ਹੈਗੀਆਂ, ਵੀ ਉਹਨੂੰ ਕਰਾ ਕੇ ਆਓ। ਤੇ ਹੁਣ ਖੜ੍ਹੇ ਪੈਰ ਜਿਹੜਾ ਜਾਣਾ ਪੈ ਰਿਹਾ ਆ।
ਤੇ ਮੈਂ ਕਿਹਾ ਵੀ ਚੱਲ ਪਹਿਲਾਂ ਇਹੀ ਕੰਮ ਨਿਬੇੜ ਲਈਏ। ਬਾਕੀ ਯਾਰ ਉਦੋਂ ਹੀ ਕਹਿ ਦੋ ਹਨਾ ਬਈ ਸਾਰਾ ਕੁਝ ਆਨਲਾਈਨ ਕਰ ਦਿਓ, ਜੋ ਵੀ ਤੁਹਾਡਾ ਬਣਦੀ ਕਾਰਵਾਈ ਤੁਸੀਂ ਆਪਣੀ ਕਰ ਦਿਓ ਹਨਾ। ਪਰ ਯਾਰ ਫੇਰ ਕੰਮ ਵਿੱਚ ਹੀ ਲਟਕਾ ਦਿੰਦੇ ਆ, ਸਮਝ ਤੋਂ ਬਾਹਰ ਆ। ਤੇ ਮੈਂ ਤੁਹਾਨੂੰ ਨੰਬਰ ਪਲੇਟਾਂ ਵੀ ਆਪਣੀ ਚੈੱਕ ਕਰਾਉਣਾ ਆ। ਤੇ ਬਾਕੀ ਹੁਣ ਦੇਖਦੇ ਆ, ਜਾ ਰਹੇ ਆ, ਦੇਖਦੇ ਆ ਕੀ ਕਹਿੰਦੇ ਆ ਉੱਥੇ ਹਨਾ। ਤੇ ਬਾਕੀ ਆਹ ਸੜਕ ਬਹੁਤ ਸੋਹਣੀ ਬਣੀ ਹੋਈ ਆ ਤੇ ਟਾਈਮ ਥੋੜ੍ਹਾ ਘੱਟ ਹੀ ਲੱਗਦਾ। ਨਹਿਰੋਂ ਨਹਿਰ ਗੜ੍ਹਸ਼ੰਕਰ ਤੋਂ ਆਦਮਪੁਰ ਜਿਹੜੀ ਨਹਿਰ ਬਣੀ ਆ, ਬਹੁਤ ਸੋਹਣੀ ਬਣੀ ਆ ਤੇ ਬਹੁਤ ਆਸਰਾ ਹੋਇਆ ਇਹਨਾਂ ਡਰਾਈਵਰ ਭਰਾਵਾਂ ਸਾਰਿਆਂ ਨੂੰ, ਕਿਉਂਕਿ ਗੱਡੀ ਬਹੁਤ ਟੁੱਟਦੀ ਭੱਜਦੀ ਸੀਗੀ, ਇਹ ਰੋਡ ਇਹ ਤਾਂ ਜਮ੍ਹਾਂ ਖਤਮ ਹੋ ਗਿਆ ਸੀਗਾ, ਪਰ ਹੁਣ ਜਿਹੜਾ ਦੁਬਾਰਾ ਬਣ ਗਿਆ ਆ। ਤੇ ਚਲੋ ਬਹੁਤ ਆਸਰਾ ਜਿਹਾ ਹੋਇਆ ਪਿੰਡਾਂ ਵਿੱਚੋਂ ਜਿਹੜਾ ਜਾਣ ਦੀ ਬਜਾਏ ਬਾਹਰੋਂ ਬਾਹਰ ਵੀ ਬੰਦਾ ਇਹ 'ਚ ਨਿਕਲ ਜਾਂਦਾ ਹੈ ਹਨਾ। ਆਪਾਂ ਪਹੁੰਚ ਗਏ ਆ ਇਸ ਟਾਈਮ ਮੇਟੀਆਣੇ। ਮੇਟੀਆਣੇ ਦਾ ਜਿਹੜਾ ਮੇਨ ਚੌਂਕ ਆ ਗਿਆ ਜੀ, ਸਿੱਧੀ ਆਦਮਪੁਰ ਤੇ ਖੱਬੇ ਹੱਥ ਨੂੰ ਜਿਹੜੀ ਜਾਂਦੀ ਆ ਉਹ ਫਗਵਾੜਾ, ਸੱਜੇ ਹੱਥ ਨੂੰ ਜਿਹੜੀ ਆ ਉਹ ਹੁਸ਼ਿਆਰਪੁਰ। ਤੇ ਆਪਾਂ ਇੱਥੋਂ ਰਾਈਟ ਕਰਾਂਗੇ। ਲਓ ਜੀ, ਆਹ ਫਗਵਾੜੇ ਨੂੰ, ਉਹ ਸਿੱਧੀ ਆਦਮਪੁਰ ਤੇ ਇਹ ਜਾਂਦੀ ਆ ਜੀ ਆਪਣੀ ਹੁਸ਼ਿਆਰਪੁਰ। ਲਓ ਜੀ, ਕੰਮ ਤੋਂ ਆਇਆ ਸੀਗਾ, ਹਾਲੇ ਫਿਲਹਾਲ ਕੰਮ ਤੋਂ ਹੀ ਆਇਆ ਸੀਗਾ ਮੈਂ, ਘਰ ਵੀ ਨਹੀਂ ਵੜਿਆ। ਤੇ ਉਹ ਬਾਈ ਜੀ ਕਹਿੰਦੇ, ਉਹਨਾਂ ਦਾ ਫੋਨ ਆ ਗਿਆ, ਕਹਿੰਦੇ ਜੀ ਪਹਿਲਾਂ ਆਪਣੇ ਉਹ ਕਰਾ ਕੇ ਆਓ ਜੀ, ਨਹੀਂ ਤਾਂ ਤੁਹਾਡੀ ਆਰਸੀ ਜਿਹੜੀ ਆ ਉਹ ਨਹੀਂ ਹੋਣੀ ਹੈਗੀ, ਰੀਨਿਊ ਨਹੀਂ ਹੋਣੀ ਹੈਗੀ, ਅੱਗੇ ਨਹੀਂ ਕੰਮ ਤੁਰਨਾ, ਤਾਂ ਹੀ ਫਾਈਲ ਵਗੈਰਾ ਲੱਗਣੀ ਹੈ, ਜਾਣੀ ਕਿ ਜੋ ਵੀ ਗਾਹਾਂ ਦੀ ਕਾਰਵਾਈ ਤਾਂ ਹੀ ਹੋਣੀ ਆ ਜੇ ਤੁਹਾਡੀ ਨੰਬਰ ਪਲੇਟਾਂ ਆਨਲਾਈਨ ਬੋਲਣਗੀਆਂ। ਚਲੋ ਮੈਂ ਕਿਹਾ ਜੀ ਠੀਕ ਆ, ਇਹ ਕੰਮ ਪਹਿਲਾਂ ਕਰਦੇ ਆ ਹਨਾ। ਚੱਲਦੀ ਗੱਡੀ ਦੇ ਵਿੱਚ ਇੱਕ ਆਹ ਲਾਈਟ ਜਿਹੜੀ ਆਉਂਦੀ ਆ, ਤੁਸੀਂ ਸਾਹਮਣੇ ਦੇਖ ਸਕਦੇ ਆ। ਪ੍ਰੋਬਲਮ ਕੋਈ ਨਹੀਂ ਹੈਗੀ, ਗੱਡੀ ਬਹੁਤ ਸੋਹਣੀ ਚੱਲਦੀ, ਸਭ ਕੁਝ ਠੀਕ ਆ, ਪਰ ਲਾਈਟ ਆ ਜਾਂਦੀ ਆ ਜੀ ਔਨ ਆਫ। ਜਦੋਂ ਗੱਡੀ ਨੂੰ ਬੰਦ ਕਰਕੇ ਦੁਬਾਰਾ ਸਟਾਰਟ ਕਰਦੇ, ਚਾਬੀ ਲਾਉਂਦੇ ਆ ਨਾ, ਫੇਰ ਬੰਦ ਹੋ ਜਾਂਦੀ ਆ ਤੇ ਫਿਰ ਚੱਲਦੀ ਰਹਿੰਦੀ ਸਹੀ। ਤੇ ਜਦੋਂ ਦੁਬਾਰਾ ਫੇਰ ਬੰਦ ਕਰਕੇ ਫਿਰ ਸਟਾਰਟ ਕਰਦੇ ਆ ਚਾਬੀ ਲਾ ਕੇ, ਫੇਰ ਆ ਜਾਂਦੀ ਆ। ਇਹ ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਜੇ ਇਸ ਬਾਰੇ ਨੌਲੇਜ ਹੈਗੀ ਆ, ਜਿਸ ਵੀ ਵੀਰ ਭਰਾ ਨੂੰ ਇਸ ਬਾਰੇ ਨੌਲੇਜ ਆ ਵੀ ਕਿਉਂ ਸੈਟਿੰਗ ਦੀ ਇਹਦੀ ਲਾਈਟ ਜਿਹੀ ਆਉਂਦੀ ਆ, ਤਾਂ ਉਹ ਜ਼ਰੂਰ ਦੱਸ ਦਿਓ ਜੀ, ਤਾਂ ਜੋ ਪ੍ਰੋਬਲਮ ਜਿਹੜੀ ਆ ਉਹ ਹੱਲ ਹੋ ਸਕੇ। ਤੇ ਬਾਕੀ ਕਈ ਵੇਲੇ ਚੱਲ ਜਾਂਦੀ ਆ, ਕਈ ਵੇਲੇ ਆ ਜਾਂਦੀ ਆ, ਮੌਜ ਆ, ਪਤਾ ਨਹੀਂ ਇਹ ਵੀ ਇੱਕ ਹਨਾ। ਤੇ ਪ੍ਰੋਬਲਮ ਕੋਈ ਨਹੀਂ, ਗੱਡੀ ਬਹੁਤ ਸੋਹਣੀ ਚੱਲਦੀ ਆ, ਕੋਈ ਪ੍ਰੋਬਲਮ ਨਹੀਂ ਦੇ ਰਹੀ ਗੱਡੀ। ਪਰ ਜੇਕਰ ਕਿਸੇ ਨੂੰ ਨੌਲੇਜ ਹੈਗੀ ਆ ਤਾਂ ਜ਼ਰੂਰ ਜਿਹੜਾ ਆ ਕਮੈਂਟ ਕਰਕੇ ਆਪਣੇ ਵਿਚਾਰ ਦੇ ਸਕਦਾ ਜੀ, ਰਾਏ ਦੇ ਸਕਦਾ, ਤਾਂ ਜੋ ਇਹ ਵੀ ਦੇਖ ਲਈਏ ਇਹਦਾ ਵੀ ਕੀ ਹਿਸਾਬ ਕਿਤਾਬ ਆ। ਕੰਪਿਊਟਰ ਜਿਹਾ ਵੀ ਲਵਾਇਆ ਸੀਗਾ ਗੱਡੀ ਨੂੰ ਤੇ ਉਹਦੇ ਵਿੱਚ ਵੀ ਕੁਛ ਨਹੀਂ ਦੱਸ ਰਿਹਾ। ਫਿਲਟਰ ਫੁਲਟਰ ਦੀ ਲਾਈਟ, ਉਹ ਵੀ ਸੈਂਸਰ ਸੂੰਸਰ ਵੀ ਚੈੱਕ ਕਰਾਏ ਤੇ ਜਾਣੀ ਕਿ ਕੋਈ ਇੱਦਾਂ ਹੱਲ ਜਿਹਾ ਨਹੀਂ ਹੋਇਆ। ਤੇ ਬਾਕੀ ਚੱਲ ਵੀ ਜਾਂਦੀ ਹੈ ਲਾਈਟ, ਫੇਰ ਆ ਜਾਂਦੀ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਜ਼ਰੂਰ ਦੱਸਿਓ ਜੀ ਜਿਸ ਵਾਰ ਵੀਰ ਭਰਾ ਨੂੰ ਨੌਲੇਜ ਆ। ਲਓ ਜੀ, ਗੱਲਾਂ ਬਾਤਾਂ ਮਾਰਦੇ ਮਾਰਦੇ ਆਪਾਂ ਤੁਹਾਡੇ ਨਾਲ ਤੇ ਪਹੁੰਚ ਗਏ ਆ ਹੁਸ਼ਿਆਰਪੁਰ ਬਾਈਪਾਸ, ਜਿਹੜਾ ਕਿ ਜਲੰਧਰ ਨੂੰ ਇੱਧਰੋਂ ਲੈਫਟ ਹੈਂਡ ਤੋਂ ਇਹ ਜਲੰਧਰ ਨੂੰ ਨਿਕਲ ਜਾਂਦਾ। ਲਓ ਜੀ, ਆਪਾਂ ਹੁਸ਼ਿਆਰਪੁਰ ਐਂਟਰੀ ਕਰ ਗਏ ਆ ਜੀ। ਹੁਸ਼ਿਆਰਪੁਰ ਮੂਹਰੇ ਆਪਣਾ ਆ ਜਾਣਾ ਜੀ ਘੰਟਾ ਘਰ ਵਾਲਾ ਚੌਂਕ ਜੀ, ਕਿਉਂਕਿ ਇਸ ਰੋਡ ਤੇ ਬਹੁਤ ਟ੍ਰੈਫਿਕ ਜੀ ਹੁੰਦੀ ਆ। ਫਗਵਾੜਾ ਚੌਂਕ ਤੋਂ ਜਦੋਂ ਤੁਸੀਂ ਘੰਟਾ ਘਰ ਵਾਲੇ ਚੌਂਕ ਨੂੰ ਜਾਂਦੇ ਆ ਗਾਹਾਂ ਬੱਸ ਅੱਡੇ ਵੱਲ ਨੂੰ, ਤਾਂ ਇਸ ਰੋਡ ਤੇ ਬਹੁਤ ਟ੍ਰੈਫਿਕ ਆ। ਤੇ ਲਓ ਜੀ, ਆਪਾਂ ਪਹੁੰਚ ਗਏ ਆ ਜੀ ਬੱਸ ਸਟੈਂਡ ਦੇ ਮੂਹਰੇ ਹੁਸ਼ਿਆਰਪੁਰ। ਤੇ ਕਿਉਂਕਿ ਟ੍ਰੈਫਿਕ ਬਹੁਤ ਆ ਜੀ, ਕੋਈ ਤੁਹਾਨੂੰ ਆਪਣੇ ਆਪ ਕੋਈ ਕਿਸੇ ਨੇ ਜਗ੍ਹਾ ਨਹੀਂ ਦੇਣੀ ਹੈਗੀ ਲੰਘਣੇ। ਜੇ ਤੁਸੀਂ ਖੜ੍ਹੇ ਆ, ਵੇਟ ਕਰਦੇ ਰਹੋਗੇ ਤਾਂ ਤੁਹਾਡੀ ਗਲਤੀ ਆ ਫਿਰ, ਕਿਉਂਕਿ ਇੱਥੇ ਆਪਣੇ ਆਪ ਇਹ ਜਗ੍ਹਾ ਹੀ ਨਹੀਂ ਦਿੰਦੇ ਜੀ ਵੀ ਲੰਘ ਜਾ ਤੂੰ। ਇੰਨਾ ਸਬਰ ਹੈ ਨਹੀਂ ਕਿਸੇ 'ਚ, ਕਿਉਂਕਿ ਤੁਸੀਂ ਦੇਖ ਸਕਦੇ ਆ ਕੋਈ ਕਿੱਧਰੋਂ ਗੱਡੀ ਫਸ ਰਹੀ ਆ, ਕੋਈ ਕਿੱਧਰੋਂ ਆ ਰਿਹਾ, ਸਾਰਾ ਆਲੇ ਦੁਆਲੇ ਟ੍ਰੈਫਿਕ ਪੂਰਾ ਭਰਿਆ ਪਿਆ ਜੀ, ਹਨਾ। ਤੇ ਉੱਧਰਲੇ ਪਾਸੇ ਪੈਟਰੋਲ ਪੰਪ ਆ ਤੇ ਬਚ ਬਚ ਕੇ ਆਪੇ ਹੀ ਲੰਘਣਾ ਪੈਂਦਾ ਜੀ। ਬਾਹਰ ਵਾਲਾ ਸਿਸਟਮ ਨਹੀਂ ਹੈਗਾ ਵੀ ਹਾਂ ਅਗਲੇ ਬੰਦੇ ਨੂੰ ਦੇ ਦਿਓ ਜਗ੍ਹਾ, ਲੰਘ ਜਾ। ਪਤਾ ਨਹੀਂ ਕੀ ਹਿਸਾਬ ਕਿਤਾਬ ਆ ਜੀ। ਆਹ ਤੁਸੀਂ ਦੇਖ ਸਕਦੇ ਕਿੰਨਾ ਟ੍ਰੈਫਿਕ ਆ। ਆਹ ਮੂਹਰੇ ਆਹ ਮੇਨ ਬਾਜ਼ਾਰ ਆ ਜਾਂਦਾ, ਬਾਜ਼ਾਰ ਨੂੰ ਜਾਂਦੀ ਆ ਗਲੀ, ਤੇ ਇੱਧਰਲੇ ਪਾਸੇ ਬੱਸ ਅੱਡਾ ਗਾਹਾਂ ਨੂੰ ਜਾ ਕੇ। ਤੇ ਬਾਕੀ ਤੁਸੀਂ ਦੇਖ ਸਕਦੇ ਆ ਕਿੰਨਾ ਟ੍ਰੈਫਿਕ ਆ, ਕੀ ਹਿਸਾਬ ਕਿਤਾਬ ਆ। ਆਹ ਸਿੱਧੀ ਨਿਕਲ ਜਾਂਦੀ ਆ ਪਠਾਨਕੋਟ ਰੋਡ ਨੂੰ, ਠੀਕ ਆ ਜੀ। ਤੇ ਇੱਧਰੋਂ ਆਹ ਨਿਕਲਦੀ ਆ ਜੀ ਟਾਂਡਾ ਰੋਡ ਨੂੰ। ਲਓ ਜੀ, ਆਪਾਂ ਮੇਨ ਚੌਂਕ 'ਚ ਪਹੁੰਚ ਗਏ ਆ। ਸਾਹਮਣੇ ਜਾਂਦੀ ਸਿੱਧੀ ਟਾਂਡਾ ਰੋਡ, ਇੱਧਰੋਂ ਹੁਸ਼ਿਆਰਪੁਰ ਵੱਲੋਂ ਜਿਹੜੀ ਆ ਰਹੀ ਆ, ਇੱਧਰ ਪਠਾਨਕੋਟ, ਚਿੰਤਪੁਰਨੀ ਰੋਡ ਇੱਧਰ ਨੂੰ ਸਾਰੇ ਪੈ ਜਾਂਦੇ ਨਾ। ਤੇ ਆਪਾਂ ਜਾਣਾ ਹੈਗਾ ਸਿੱਧਾ ਅੰਮ੍ਰਿਤਸਰ ਨੂੰ ਵੀ, ਜਿਹੜਾ ਇੱਥੋਂ ਸਿੱਧਾ ਚੱਲ ਜਾਂਦੀ ਹੈ ਜੀ, 106 ਕਿਲੋਮੀਟਰ ਇੱਥੋਂ ਅੰਮ੍ਰਿਤਸਰ, ਟਾਂਡਾ 28 ਕਿਲੋਮੀਟਰ, ਪਠਾਨਕੋਟ ਨੂੰ ਵੀ ਇਹੀ ਚੱਲ ਜਾਂਦੀ ਆ ਜੀ, ਬੱਲੋਵਾਲ, ਜੰਮੂ ਸਾਰੇ ਇੱਧਰ ਪੈ ਜਾਂਦਾ ਜੀ। ਆ ਤੁਸੀਂ ਉੱਪਰ ਬੋਰਡ ਦੇਖ ਸਕਦੇ ਆ ਨਾ। ਲਓ, ਆਪਾਂ ਕੁਛ ਕੁ ਦੇਰੀ ਦੇ ਵਿੱਚ ਵਿੱਚ ਆਪਾਂ ਜਿਹੜਾ ਆ ਇੱਥੇ ਪਹੁੰਚ ਜਾਣਾ ਜੀ, ਜਿੱਥੇ ਸਾਡੀ ਲੋਕੇਸ਼ਨ ਆ ਜੀ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਲਓ ਜੀ, ਇੱਥੇ ਸਾਡੀ ਜਿਹੜੀ ਲੋਕੇਸ਼ਨ ਆ ਉਹ ਆ ਗਈ ਆ ਜੀ। ਇੱਥੇ ਬਣਦੇ ਆ ਜੀ ਲਾਇਸੈਂਸ ਵਗੈਰਾ ਤੇ ਹਨਾ, ਆਪਣੀ ਨੰਬਰ ਪਲੇਟਾਂ, ਸਾਰਾ ਕੁਝ ਇੱਥੇ ਲੱਗਦਾ ਜੀ। ਨੰਬਰ ਪਲੇਟਾਂ ਚੈੱਕ ਕਰੋ ਜੀ ਗੱਡੀ ਦੀਆਂ। ਜੀ ਗਏ ਸੀਗੇ ਅੰਦਰ, ਉਹਨੇ ਆ ਪਹਿਲਾਂ ਕੋਡ ਜਿਹਾ ਮੰਗਿਆ, ਪਤਾ ਨਹੀਂ ਕੀ, ਫਿਰ ਉਹਨੇ ਆ ਪ੍ਰਿੰਟ ਜਿਹਾ ਕੱਢ ਕੇ ਦੇ ਦਿੱਤਾ ਜੀ। ਤੇ ਇੱਕ ਪਾਸੇ ਇੱਧਰੋਂ ਵੀ ਆ, ਠੀਕ ਹੈ ਜੀ। ਉਹ ਕਹਿੰਦੇ ਵੀ ਸਾਡੇ ਵੱਲੋਂ ਡਨ ਆ।
ਹਾਂਜੀ, ਲਓ ਜੀ, ਅੰਦਰ ਗਏ ਸੀਗੇ, ਅੰਦਰ ਜਾ ਕੇ ਅਸੀਂ ਪਤਾ ਕੀਤਾ ਜੀ, ਤੇ ਉਹਨੇ ਆਹ ਪ੍ਰਿੰਟ ਜਿਹੇ ਕੱਢ ਕੇ ਦਿੱਤੇ ਆ ਸਾਨੂੰ, ਤੇ ਇੱਕ ਇੱਧਰਲੇ ਪਾਸੇ ਆ। ਤੇ ਉਹ ਕਹਿੰਦਾ ਵੀ ਸਾਡੇ ਵੱਲੋਂ ਡਨ ਆ, ਕੋਡ ਕੂਡ ਸਭ ਕੁਝ ਭਰਿਓ ਆ, ਤੇ ਇੱਧਰੋਂ ਅਸੀਂ ਓਕੇ ਕੀਤਾ ਕੰਮ, ਤੁਸੀਂ ਗਾਹਾਂ ਉੱਪਰ ਪਤਾ ਕਰੋ ਵੀ ਗਾਹਾਂ ਨਾ ਉਹਨਾਂ ਦੀ ਈਮੇਲ ਦਿੱਤੀ ਵਗੈਰਾ ਦਿੱਤੇ ਆ, ਤੇ ਨਾਲ ਕੰਟੈਕਟ ਨੰਬਰ ਦਿੱਤਾ ਆ ਕੋਈ, ਤੇ ਨਾਲ ਕਹਿੰਦੇ ਉਹਨਾਂ ਨੂੰ ਫੋਨ ਕਰਕੇ ਉੱਥੇ ਪਤਾ ਕਰੋ, ਤੇ ਨਾਲ ਉਹਨਾਂ ਨੂੰ ਆਹ ਫੋਟੋਆਂ ਜਿਹੀਆਂ ਭੇਜ ਦਿਓ, ਨਾਲ ਜਿਹੜਾ ਤੁਹਾਨੂੰ ਐਰਰ ਜਿਹਾ ਆ ਰਿਹਾ ਵੀ ਔਨਲਾਈਨ ਜਿਹੜੇ ਨਹੀਂ ਬੋਲਦੀ ਉਹਦੀਆਂ ਫੋਟੋਆਂ ਪਾ ਦਿਓ। ਤੇ ਪਤਾ ਨਹੀਂ ਇਹ ਕਹਿੰਦੇ ਸਾਡੇ ਵੱਲੋਂ ਓਕੇ ਆ, ਤੇ ਪਤਾ ਨਹੀਂ ਕਿੱਧਰੋਂ ਓਕੇ ਆ, ਕਿੱਧਰੋਂ ਨਹੀਂ ਓਕੇ, ਪਰ ਸਾਡੇ ਵੱਲੋਂ ਤਾਂ ਓਕੇ ਨਹੀਂ ਨਾ, ਅਸੀਂ ਨਹੀਂ ਨਾ ਓਕੇ ਹਲੇ। ਤੇ ਬਾਕੀ ਚਲੋ ਦੇਖਦੇ ਹਾਂ ਕੀ ਬਣਦਾ ਆ, ਚੈੱਕ ਕਰਦੇ ਹਾਂ ਹਲੇ, ਕਰਦੇ ਹਾਂ ਗੱਲਬਾਤ। ਬਾਈ ਸਾਹਿਬ, ਵੇਟ ਕਰ ਰਹੇ ਹਾਂ ਅਸੀਂ ਫਿਲਹਾਲ। ਭਾਈ ਨੂੰ ਕੀਤਾ ਫੋਨ ਅਸੀਂ, ਜਿਨ੍ਹਾਂ ਨੂੰ ਕਾਗਜ਼ ਪੱਤਰ ਦਿੱਤੇ ਹੋਏ ਜੀ, ਤੇ ਉਹ ਭਾਜੀ ਦੇਖ ਰਹੇ ਆ। ਫੋਟੋਆਂ ਸੈਂਡ ਕਰਤੀਆਂ ਮੈਂ ਇਹਦੀਆਂ ਪ੍ਰਿੰਟ ਦੀਆਂ ਜਿਹੜੀਆਂ ਦਿੱਤੀਆਂ ਸੀ, ਤਾਂ ਚੈੱਕ ਕਰਕੇ ਦੇਖੋ, ਦੱਸਦੇ ਆ ਵੀ ਕੀ ਬਣਦਾ ਆ, ਬਣ ਜੂ ਗੱਲ ਕਿ ਟਾਈਮ ਲੱਗੂ, ਕਦੋਂ ਕੀ ਹੋਊ ਪਤਾ ਨਹੀਂ ਕੁਛ ਵੀ। ਤੇ ਫਿਰ ਮੈਂ ਇੱਥੋਂ ਚਾਲੇ ਪਾਉਣੇ ਆ, ਮੈਂ ਉਹਨਾਂ ਦੀ ਵੇਟ ਕਰ ਰਿਹਾ। ਮੈਂ ਕਿਹਾ ਚਲੋ ਦੇਖਦੇ ਆ, ਪਹਿਲਾਂ ਪੁੱਛ ਲਈਏ ਕੀ ਕਹਿੰਦੇ ਆ। ਚਲੋ ਦੇਖਦੇ ਆ। ਹਾਂਜੀ, ਹੁਣ ਫੋਨ ਆ ਗਿਆ ਭਾਜੀ ਉਹਨਾਂ ਦਾ, ਕਹਿੰਦੇ ਵੀ ਤੁਸੀਂ ਆ ਜਾਓ ਉੱਥੋਂ ਵਾਪਸ, ਵੀ ਮੈਂ ਜੀਮੇਲ ਉਹਨਾਂ ਨੂੰ ਕਰ ਦਿੰਦਾ ਵੀ, ਜਾਣੀ ਕਿ ਉਹਨਾਂ ਨੂੰ ਫੋਟੋ ਫੋਟੋ ਪਾ ਦਿੰਦਾ ਤੇ ਤੁਸੀਂ ਆ ਜਾਓ। ਹੁਣ ਜਾਂਦਾ ਹੋਇਆ ਪਹਿਲਾਂ ਉਹਨਾਂ ਨੂੰ ਇਹ ਫੜਾ ਕੇ ਜਾਂਦਾ, ਨਾਲੇ ਕਾਗਜ਼ ਤੇ ਨਾਲੇ ਕੁਛ ਉੱਥੋਂ ਭਰਾਵੋ ਪੀਣ ਲਈ ਕੁਛ ਜੂਸ ਵਗੈਰਾ ਉੱਥੋਂ ਫੜਦੇ ਆ, ਐਨਰਜੀ। ਟ੍ਰੈਫਿਕ ਬਹੁਤ ਸੀਗਾ, ਮਸੀਂ ਜਿਹੜਾ ਸ਼ਹਿਰ ਇੱਥੋਂ ਕ੍ਰੋਸਿੰਗ ਕੀਤੀ ਆ ਫਗਵਾੜੇ ਸ਼ਹਿਰ ਤੋਂ ਬਹੁਤ। ਸੈਸ਼ਨ ਚੌਂਕ 'ਚ ਆ ਕੇ ਜਿਹੜਾ ਆਪਾਂ ਫਿਰ ਮਿਕਸ ਜੂਸ ਦਾ ਗਲਾਸ ਫੜਿਆ, ਮਾੜਾ ਜਿਹਾ ਪੀਏ, ਠੰਡੇ ਜਿਹੇ ਤਾਂ ਹੋਈਏ, ਕਿਉਂ ਬਈ। ਟ੍ਰੈਫਿਕ ਬਹੁਤ ਆ। ਜਦੋਂ ਤੁਸੀਂ ਮਾਲਪੁਰ ਕਚਹਿਰੀਆਂ ਅੱਡੇ ਤੋਂ ਜਾਂਦੇ ਆ, ਫਗਵਾੜਾ ਚੌਂਕ, ਸੈਸ਼ਨ ਚੌਂਕ ਲੰਘਦੇ ਆ ਨਾ, ਬਹੁਤ ਟ੍ਰੈਫਿਕ ਆ ਬਾਈ। ਆਪਣਾ ਟਾਈਮ ਕੱਢ ਕੇ ਆਓ, ਖੁੱਲ੍ਹਾ ਜਾਮ ਆ, ਖੁੱਲ੍ਹਾ। ਲਓ ਜੀ, ਹੁਣ ਆਪਾਂ ਭਾਜੀ ਉਹਨਾਂ ਨੂੰ ਪਹਿਲਾਂ ਤਾਂ ਜਾ ਕੇ ਕਾਗਜ਼ ਦਿੱਤੇ ਜਿਹੜੇ ਉੱਥੋਂ ਮਿਲੇ ਸੀਗੇ ਸਾਨੂੰ ਪ੍ਰਿੰਟ ਹੋਏ, ਫਿਰ ਗੱਡੀ ਦੀਆਂ ਨੰਬਰ ਪਲੇਟਾਂ ਦੀਆਂ ਫੋਟੋਆਂ ਖਿੱਚੀਆਂ ਜਿਹੜੀਆਂ ਉਹਨਾਂ ਨੂੰ ਜੀਮੇਲ ਕਰਨੀਆਂ ਸੀ। ਨਾਲ ਉਹ ਵੀ, ਭਾਜੀ ਕਹਿੰਦਾ ਵੀ ਨਾਲ ਉਹ ਵੀ ਪਾ ਦੇਣੀਆਂ ਆਪਾਂ ਫੋਟੋਆਂ, ਤੇ ਉਹਨਾਂ ਤੋਂ ਫਿਰ ਮੰਗਣਾ। ਉਹਨਾਂ ਨੂੰ ਫੋਨ ਵੀ ਕੀਤਾ ਭਾਜੀ ਕਹਿੰਦਾ, ਉਹ ਕਹਿੰਦੇ ਵੀ ਜੀਮੇਲ ਸਾਨੂੰ ਕਰੋ ਵੀ ਨਾਲੇ ਸਾਨੂੰ ਫੋਟੋਆਂ ਪਾ ਦਿਓ। ਤਾਂ ਫਿਰ ਹੁਣ ਉਹ ਸਾਰਾ ਕੁਝ ਕਰਕੇ ਦੇ ਕੇ ਹੁਣ ਨਿਬੜ ਕੇ ਹੁਣ ਚੱਲੇ ਹਾਂ ਅਸੀਂ ਘਰ ਨੂੰ। ਠੀਕ ਆ, ਐਡਾ ਲੱਫੜ ਪੈਂਦਾ ਜੀ ਮੁੜ ਕੇ, ਜਾਣੀ ਕਿ ਇਗਨੋਰ ਹੀ ਹੋ ਰਿਹਾ ਉੱਧਰੋਂ ਹਨਾ, ਜਾਣੀ ਕਿ ਕੰਮ ਆਪਣੇ ਵੱਲੋਂ ਤਾਂ ਅਸੀਂ ਓਕੇ ਕੀਤਾ ਆ, ਸਾਡਾ ਨੰਬਰ ਪਲੇਟਾਂ ਲੱਗੀਆਂ, ਸਭ ਕੁਝ ਹੋਇਆ, ਬਸ ਇੱਕ ਆਨਲਾਈਨ ਨਹੀਂ ਬੋਲਦੀ ਹੈਗੀ, ਹਨਾ, ਉਹਦਾ ਪੰਗਾ ਪਿਆ ਸਾਰਾ। ਤੇ ਹੁਣ ਚਲੋ ਗਾਹਾਂ ਦਾ ਪ੍ਰੋਸੈਸ ਹੁਣ ਤੁਰ ਪਿਆ। ਜ਼ਰੂਰ ਆਪਾਂ ਟਾਈਮ ਕੱਢਿਆ, ਜਿੱਦਾਂ ਵੀ ਮਰਜ਼ੀ ਕੱਢ ਕੇ 500-700 ਦਾ ਤੇਲ ਵੀ ਲਾ ਕੇ, ਜਿਹੜਾ ਕਰਨਾ ਪੈਂਦਾ ਮੌਕੇ ਤੇ ਜੀ ਸਭ ਕੁਝ। ਤੇ ਪਰ ਗੱਲ ਇਹ ਆ ਵੀ ਜਿਹੜਾ ਉਸੇ ਵੇਲੇ ਜੇ ਉਹ ਬੰਦਾ ਚੰਗੀ ਤਰ੍ਹਾਂ ਉੱਥੇ ਗਾਹਾਂ ਆਪਣੀ ਕਰਦਾ, ਹਨਾ, ਆਪਣੀ ਡਿਊਟੀ ਫਰਜ਼ ਨਿਭਾਉਂਦਾ, ਤਾਂ ਸਾਨੂੰ ਐਡਾ ਲੱਫੜ ਨਹੀਂ ਸੀ ਪੈਣਾ। ਚਲੋ ਬਾਕੀ ਕੀ ਕਹਿ ਸਕਦੇ ਆ। ਬਾਕੀ ਜੇ ਵੀਡੀਓ ਤੁਹਾਨੂੰ, ਵੈਸੇ ਤਾਂ ਨੌਲੇਜ ਵਾਲੀ ਸੀਗੀ ਇਹ ਵੀਡੀਓ, ਤੇ ਬਾਕੀ ਜਿਵੇਂ ਤੁਹਾਨੂੰ ਲੱਗੀ ਸਿਰ ਮੱਥੇ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਜਿਉਂਦੇ ਵਸਦੇ ਰਹੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਰੱਬ ਰਾਖਾ।